ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਾਹਿਗੁਰੂ ਵਾਹਿਗੁਰੂ।
ਟਾਈਮ ਵੇਖ ਲਓ ਦੋ ਮਿੰਟ ਦਾ ਮੌਨ ਮਤਲਬ ਮੈਂ
ਸਾਰੇ ਅੱਖਾਂ ਬੰਦ ਕਰਕੇ, ਥੱਲੇ ਥੱਲੇ ਨਮਸਕਾਰ ਕਰਕੇ, ਬਸ ਦੋ ਮਿੰਟ ਵਾਸਤੇ ਸਾਰੇ।
ਲਾਜੀ ਸਾਹਿਬ ਨੂੰ ਪਹਿਲਾਂ।
हर जाति का नारा है, हर जाति का नारा है, हिंदुस्तान हमारा है। हर जाति का नारा है, हिंदुस्तान हमारा है। पाकिस्तान मुर्दाबाद, मुर्दाबाद, मुर्दाबाद। पाकिस्तान मुर्दाबाद, मुर्दाबाद, मुर्दाबाद।
ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਹਾਏ ਹਾਏ, ਹਾਏ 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 ਹਾਏ। ਪਾਕਿਸਤਾਨ ਹਾਏ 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 ਹਾਏ।
ਉਹ ਪਿੱਛੇ ਹੋ ਜਾਓ।
ਪਾਕਿਸਤਾਨ ਹਾਏ ਹਾਏ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਕਸ਼ਮੀਰ ਦੇ ਵਿੱਚ ਘਟਨਾ ਹੋਈ ਆ, ਸਾਡਾ ਕਾਰਪੋਰੇਸ਼ਨ ਮੁਲਾਜ਼ਮ ਔਰ ਸੰਤ ਸਮਾਜ ਜਿਹੜਾ ਉਹ ਉਹਦੀ ਨਿੰਦਿਆ ਕਰਦਾ ਵਾ। ਉਹਦੇ ਨਾਲ ਨਾਲ ਜੋ ਸਰਕਾਰ ਫੈਸਲਾ ਲਏਗੀ, ਅਸੀਂ ਜਿਹੜੇ ਉਹ ਡਟ ਕੇ ਸਰਕਾਰ ਦੇ ਨਾਲ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੀ ਕੱਪਰ ਜੀ, ਕੀ ਕਹਿਣਾ ਚਾਹੁੰਦੇ?
ਅੱਜ ਹਿੰਦੁਸਤਾਨ ਦਾ ਹਰ ਨਾਗਰਿਕ, ਹਰ ਸਿਪਾਹੀ ਪਾਕਿਸਤਾਨ ਦੇ ਖਿਲਾਫ ਖੜਾ ਹੈ, ਕਿਉਂਕਿ ਪਾਕਿਸਤਾਨ ਦੇ ਖਿਲਾਫ ਉੱਨੀ ਸੌ ਪੈਂਹਠ, ਉੱਨੀ ਸੌ ਇਕਹੱਤਰ ਵਾਲੀ ਵੀ ਜਿੱਤ ਹਿੰਦੁਸਤਾਨ ਦੀ ਹੋਈ ਸੀ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ, ਇੱਟ ਦਾ ਜਵਾਬ ਪੱਥਰ ਦੇ, ਨਿਰਦੋਸ਼ਾਂ ਦੇ ਉੱਤੇ ਗੋਲੀਆਂ ਚਲਾਉਣੀਆਂ, ਨਿਰਦੋਸ਼ਾਂ ਨੂੰ ਜਾਨ ਤੋਂ ਹੱਥ ਧੋਣੇ ਪਏ, ਇਹ ਬਹੁਤ ਘਿਰਨਾਯੋਗ ਗੱਲ ਹੈ। ਆਓ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ, ਸਰਕਾਰ ਨੂੰ ਮਜ਼ਬੂਤ ਕਰੀਏ। ਇਹ ਜੋ ਪਾਕਿਸਤਾਨ ਆ, ਇਹਨੂੰ ਮੂੰਹ ਤੋੜਵਾਂ ਜਵਾਬ ਦਈਏ, ਇੱਟ ਦਾ ਜਵਾਬ ਪੱਥਰ ਦੇਵਾਂਗੇ, ਫੇਰ ਹੀ ਉਹਨਾਂ ਨੂੰ ਮੱਤ ਆਉਣੀ ਆ। ਧੰਨਵਾਦ। ਆ ਸਾਰੇ ਹੀ ਕਾਰਪੋਰੇਸ਼ਨ, ਸਾਰਾ ਹੀ ਵਾਲਮੀਕੀ ਭਾਈਚਾਰਾ, ਸਫਾਈ ਮਜ਼ਦੂਰ ਤੇ ਅਤੇ ਸੰਤ ਸਮਾਜ ਇਸ ਗੱਲ ਦੇ ਉੱਤੇ ਬਿਲਕੁਲ ਸਹਿਮਤ ਹੈ ਕਿ ਸਰਕਾਰ ਦੇ ਨਾਲ ਆ, ਇੱਟ ਦਾ ਜਵਾਬ ਪੱਥਰ ਦੇਵਾਂਗੇ। ਧੰਨਵਾਦ।
ਆਪਣਾ ਨਾਮ ਦਾ।
ਅੱਜ ਸ- ਮੈਂ ਸਿੰਦਰ ਟੋਨਾ, ਚੇਅਰਮੈਨ ਸਫਾਈ ਮਜ਼ਦੂਰ ਫੈਡਰੇਸ਼ਨ, ਜਿਹਦੇ ਪੰਜਾਬ ਪ੍ਰਧਾਨ ਸ੍ਰੀ ਵਿਨੋਦ ਬਿੱਟਾ ਜੀ ਆ, ਉਹਨਾਂ ਨੇ ਆਪਣੀ ਸਾਰੀ ਹੀ ਟੀਮ ਦੇ ਨਾਲ, ਚਾਹੇ ਸੈਂਟਰੀ ਇੰਸਪੈਕਟਰ ਐਸੋਸੀਏਸ਼ਨ, ਸੁਪਰਵਾਈਜ਼ਰ, ਜਮਾਂਦਾਰ ਔਰ ਜਿੰਨੇ ਮੇਰੇ ਸਫਾਈ ਸੇਵਕ ਭੈਣਾਂ ਭਰਾ ਜਿੰਨੇ ਵੀ ਆ, ਸਾਰੇ ਇੱਕ ਮੁੱਠ ਹੋ ਕੇ ਇੱਕੋ ਹੀ ਤਾਲ ਥੱਲੇ ਗੱਲਬਾਤ ਕੀਤੀ ਆ ਕਿ ਜਿਹੜਾ ਇਹ ਵਾਲਾ ਜਵਾਬ ਆ, ਪਹਿਲਗਾਮ ਦੇ ਵਿੱਚ ਜਿਹੜੇ ਸਾਡੇ ਨਿਹੱਥੇ ਜਿਨ੍ਹਾਂ ਦੀਆਂ ਮੌਤਾਂ ਹੋ ਗਈਆਂ ਛੱਬੀ ਸਤਾਈ ਬੰਦਿਆਂ ਦੀਆਂ, ਉਹਨਾਂ ਵਾਸਤੇ ਇਹ ਅੱਜ ਮੌਨ ਵਰਤ ਰੱਖਿਆ ਗਿਆ ਕਾਰਪੋਰੇਸ਼ਨ ਨਗਰ ਨਿਗਮ ਅੰਮ੍ਰਿਤਸਰ ਦੇ ਦਫ਼ਤਰ ਦੇ ਵਿੱਚ।
ਜਿਹਦੇ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ, ਹੈਲਥ ਅਫਸਰ ਔਰ ਬਾਕੀ ਬਹੁਤ ਸਾਰੇ ਅਫਸਰ ਜਿਹੜੇ ਉਹਨਾਂ ਨੇ ਸਾਥ ਦਿੱਤਾ ਕਿ ਇਹ ਜਿਹੜਾ ਜਵਾਬ ਆ, ਇਹ ਜਵਾਬ ਜਲਦ ਤੋਂ ਜਲਦ ਨਰਿੰਦਰ ਪ੍ਰਧਾਨ ਮੰਤਰੀ ਜੀ ਨੂੰ ਬੋਲਣਾ ਚਾਹੀਦਾ ਔਰ ਦੇਣਾ ਚਾਹੀਦਾ ਜਵਾਬ, ਤਾਂ ਕਿ ਇਹੋ ਜਿਹੀ ਕੋਈ ਹਰਕਤ ਮਾੜੀ ਨਾ ਕਰੇ। ਔਰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜਿਹੜੀ ਪੰਜਾਬ ਹਿੰਦੁਸਤਾਨ ਸਰਕਾਰ ਜਿਹੜੀ ਆ, ਪੀਐਮ ਨਰਿੰਦਰ ਮੋਦੀ ਜੀ, ਉਹ ਜਲਦ ਤੋਂ ਜਲਦ ਇਹਦਾ ਜਵਾਬ ਦੇਣ, ਤਾਂ ਕਿ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਹਿੰਦੁਸਤਾਨ ਦਾ ਮੱਥਾ ਲੈਣਾ ਮਾੜਾ ਨਹੀਂ ਹੈਗਾ ਕੋਈ, ਇਹ ਬੜੀ ਵੱਡੀ ਗੱਲ ਆ। ਹਿੰਦੁਸਤਾਨ ਪੈਂਹਠ ਵਿੱਚ ਵੀ ਜਿੱਤਿਆ, ਇਕਹੱਤਰ ਵਿੱਚ ਵੀ ਜਿੱਤਿਆ ਔਰ ਹੁਣ ਦੀ ਲੜਾਈ ਵਿੱਚ ਵੀ ਜਿੱਤੇਗਾ, ਜਿੱਤ ਪ੍ਰਾਪਤ ਕਰੇਗਾ। ਉਹਦੇ ਨਾਲ ਇੱਕ ਬੇਨਤੀ ਹੋਰ ਆ ਕਿ ਜਿਹੜਾ ਵੀ ਟੂਰਿਸਟ ਜਾਂਦਾ ਵਾ ਕਸ਼ਮੀਰ ਵਿੱਚ ਜਾਂ ਸ੍ਰੀਨਗਰ ਵਿੱਚ, ਉਹ ਇਹ ਨਾ ਗੱਲ ਆਖੇ ਕਿ ਬਹੁਤ ਵਧੀਆ ਸ਼ਹਿਰ ਟੂਰ ਲੱਗ ਰਿਹਾ। ਉਹਨਾਂ ਵਾਸਤੇ ਵੀ ਇਹ ਨਿਖੇਧੀ ਦੀ ਗੱਲ ਆ। ਉਹ ਸਗੋਂ ਜਾ ਕੇ ਆਖਣ ਵੀ ਜਿਹੜੇ ਸਾਡੇ ਭੈਣ ਭਰਾਵਾਂ ਦੀ ਮੌਤ ਹੋਈਆਂ, ਉਹਦੇ ਸੋਗ ਵਿੱਚ ਇੱਥੇ ਟੂਰਿਸਟ ਨਹੀਂ ਆਏਗਾ, ਉਹ ਜਿਹੜਾ ਹੋਰ ਬੰਨੇ ਜਾਏਗਾ, ਜਿਹਦੇ ਨਾਲ ਕਸ਼ਮੀਰ ਸਰਕਾਰ ਨੂੰ ਵੀ ਵਕਤ ਪਿਆ ਔਰ ਫਰਕ ਪਿਆ ਔਰ ਗਾਂਹ ਵੀ ਪਵੇਗਾ। ਇਸ ਕਰਕੇ ਇਹਦਾ ਜਵਾਬ ਜਲਦ ਤੋਂ ਜਲਦ ਦਿੱਤਾ ਜਾਵੇ, ਤਾਂ ਕਿ ਹਿੰਦੁਸਤਾਨ ਨੂੰ ਠੱਲ ਪਵੇ। ਹਿੰਦੁਸਤਾਨ ਇਹੋ ਆਖੇ ਵੀ ਸਾਡੇ ਮਨਾਂ ਵਿੱਚ ਠੰਡ ਪੈ ਗਈ ਆ। ਇਸ ਕਰਕੇ ਹਿੰਦੁਸਤਾਨ ਜਿੰਦਾਬਾਦ, ਪਾਕਿਸਤਾਨ ਮੁਰਦਾਬਾਦ।